ਪਹਿਲੀ ਅੱਜ ਦੀ ਖਾਸ ਖਬਰ ਆ, ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਦੀ ਜਿਹੜੀ ਖਬਰ ਆ ਉਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਆ, ਤੇ ਮੈਂ ਚਾਹੁੰਦੀ ਸਭ ਤੋਂ ਪਹਿਲਾਂ ਤੁਸੀਂ ਇਸ ਖਬਰ ਤੇ ਜਿਹੜਾ ਉਹ ਚਾਨਣਾ ਪਾਓ ਜੀ।
ਪਰਮਿੰਦਰ ਜੀ, ਆਪਾਂ ਨੂੰ ਇਹ ਗੱਲ ਦਾ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਸਿਆਸੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀ ਆ। ਭਾਵ ਹੈ ਕਿ ਜਦੋਂ ਪੰਜਾਬ ਕੋ ਆਪਣੀ ਇੱਕ ਪੰਜਾਬ ਦੇ ਮੂਲ ਦੀ ਪਾਰਟੀ ਆਪਾਂ ਕਹਿ ਸਕਦੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ। ਪਿਛਲੇ 100 ਸਾਲ ਦਾ ਇਤਿਹਾਸ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਵੇਂ ਕਲਾਈਡ ਆਪਸ ਵਿੱਚ ਸੰਸਥਾਵਾਂ ਹੈਗੀਆਂ ਨੇ, ਵੱਡੀ ਪੱਧਰ ਤੇ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਕੀਤਾ ਸੀਗਾ। ਉਹਨਾਂ ਹਾਲਤਾਂ ਦੇ ਚੱਲਦਿਆਂ ਹੋਇਆਂ ਅੱਜ ਜਿਹੜੀ ਇੱਕ ਵੱਡਾ ਸਵਾਲ ਪੈਦਾ ਹੋਇਆ ਸੀ ਕਿ ਜਿਹੜੀ ਅਕਾਲੀ ਦਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਸਿੱਖਾਂ ਦੀ ਇੱਕ ਸਿਆਸੀ ਪਾਰਟੀ ਸੀ, ਸਿੱਖ ਰਾਜਨੀਤੀ ਦੇ ਉੱਪਰ ਕੇਂਦਰਿਤ ਪਾਰਟੀ ਸੀ, ਉਹ ਅੱਜ ਇਸ ਹਾਲਾਤਾਂ 'ਚ ਆ ਕੇ ਖੜ ਗਈ ਸੀ ਕਿ ਵੱਡੇ ਇਲਜ਼ਾਮ ਜਿਹੜੇ ਇਹਨਾਂ ਦੇ ਸਿਆਸੀ ਆਗੂਆਂ ਤੇ ਲੱਗੇ ਸੀ, ਸਮੇਤ ਜਿਹੜੇ ਪ੍ਰਧਾਨ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਪਰ ਜਿਹੜੇ ਵੱਡੇ ਇਲਜ਼ਾਮ ਇਹ ਸੀਗੇ ਕਿ ਜਦੋਂ ਉਹਨਾਂ ਦੀ ਸਰਕਾਰ ਸੀਗੀ ਸ਼੍ਰੋਮਣੀ ਅਕਾਲੀ ਦਲ ਸੀ 2015 ਦੇ ਵਿੱਚ, ਉਦੋਂ ਵੱਡੀ ਪੱਧਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ। ਉਹਨਾਂ ਬੇਅਦਬੀਆਂ ਦੇ ਚੱਲਦਿਆਂ ਹੋਇਆਂ ਡੇਰਾ ਸੌਦਾ ਸਾਧ ਜਿਹੜੇ ਹੈਗੇ ਆ ਉਹਨਾਂ ਨੂੰ ਮਾਫੀਆਂ ਦੀ ਗੱਲਬਾਤ ਵੀ ਚੱਲੀ ਸੀ। ਤੇ ਇਹਦੇ ਨਾਲ ਨਾਲ ਪਰਮਿੰਦਰ ਜੀ ਇਹ ਵੀ ਗੱਲ ਹੈਗੀ ਸੀ ਕਿ ਜਦੋਂ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੋਈ ਆ ਉਹਦੇ ਇਨਸਾਫ ਲਈ ਬਹਿਬਲ ਕਲਾਂ ਦੇ ਵਿੱਚ ਇਨਸਾਫ ਲਈ ਬੈਠੀਆਂ ਹੋਈਆਂ ਸੀ ਤੇ ਗੋਲੀ ਚੱਲਣ ਦੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ, ਜਿਹਦੇ ਵਿੱਚ ਦੋ ਜਿਹੜੇ ਸਿੱਖ ਸ਼ਹੀਦ ਹੋ ਗਏ ਸੀਗੇ। ਸੋ ਇਹਦੇ ਚੱਲਦਿਆਂ ਹੋਇਆਂ ਇੰਨੀਆਂ ਬੱਜਰ ਜਿਹੜੀਆਂ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਸਰਕਾਰ ਸੀ ਉਹਨਾਂ ਦੇ ਉੱਪਰ ਦੋਸ਼ ਵੱਡੇ ਲੱਗੇ ਸੀਗੇ। ਵੱਖਰੇ ਤੌਰ ਤੇ ਅਦਾਲਤ ਦੀ ਜਿਹੜੀ ਕਾਰਵਾਈ ਉਹ ਵੀ ਚੱਲਦੀ ਰਹੀ, ਲੇਕਿਨ ਇਹ ਮੰਗ ਵੱਡੀ ਪੱਧਰ ਤੇ ਉੱਠਦੀ ਰਹੀ। ਸਿੱਖ ਕੌਮ ਦੇ ਵੱਡਾ ਰੋਸ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਏਦਾਂ ਦੀ ਕਾਰਵਾਈ ਕੋਈ ਸਾਹਮਣੇ ਨਹੀਂ ਸੀ ਆਈ ਕਿ ਜਿਹਦੇ ਚੱਲਦਿਆਂ ਹੋਇਆਂ ਉਹਨਾਂ ਦੀ ਜਿਹੜੀ ਆ ਪੇਸ਼ੀ ਉੱਥੇ ਹੁੰਦੀ ਹੋਵੇ ਜਾਂ ਕਿਵੇਂ ਆ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਸਿਆਸੀ ਤੌਰ ਤੇ ਕਗਾਰ ਤੇ ਚਲੇ ਗਿਆ, ਭਾਵ ਐਂਡ ਵੱਲ ਨੂੰ ਚਲੇ ਗਿਆ ਸੀ, ਪਤਨ ਵੱਲ ਨੂੰ ਚਲੇ ਗਿਆ ਸੀ, ਤੇ ਉਹਦੇ ਵਿੱਚ ਜਦੋਂ ਧੜੇਬੰਦੀ ਵੱਡੀ ਪੱਧਰ ਤੇ ਉੱਠੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਹੋ ਗਏ ਆ। ਉਹਦੇ ਚੱਲਦਿਆਂ ਹੋਇਆਂ ਹੁਣ ਜਦੋਂ ਜਿਹੜਾ ਵਿਰੋਧੀ ਧੜਾ ਸੀਗਾ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹ ਐਜ ਏ ਸਿਆਸੀ ਪਾਰਟੀ ਦੇ ਪ੍ਰਧਾਨ ਹੁੰਦਿਆਂ ਹੋਇਆਂ ਤੇ ਉਪ ਮੁੱਖ ਮੰਤਰੀ ਹੁੰਦਿਆਂ ਹੋਇਆਂ ਜਿਹੜੀਆਂ ਗਲਤੀਆਂ ਹੋਈਆਂ ਸੀ ਉਹਦੇ ਲਈ ਉਹ ਜ਼ਿੰਮੇਵਾਰ ਹੈਗੇ ਆ। ਭਾਵ ਸਿੱਖ ਕੌਮ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਆਪਾਂ ਕਹਿ ਸਕਦੇ ਜਿਹੜੀ ਵੱਡੀ ਪੱਧਰ ਤੇ ਬੇਅਦਬੀਆਂ ਹੋਈਆਂ ਜਾਂ ਡੇਰਾ ਸੌਦਾ ਸਾਧ ਦਾ ਜਿਹੜਾ ਵਿਵਾਦ ਚੱਲਿਆ ਸੀ ਉਹਨੂੰ ਮਾਫੀ ਦੇਣ ਦਾ, ਉਹਦੇ ਲਈ ਇੱਕ ਵੱਡੇ ਪੱਧਰ ਦੇ ਉੱਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਉਹ ਸਾਬਕਾ ਪ੍ਰਧਾਨ ਨੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਸ਼ਿਕਾਇਤ ਕੀਤੀ ਗਈ ਸੀ।
ਜੀ।
ਸੋ ਇਹ ਸ਼ਿਕਾਇਤ ਦੇ ਚੱਲਦਿਆਂ ਹੋਇਆਂ ਜਦੋਂ ਸਾਰੇ ਪੜਚੋਲ ਕੀਤੀ ਗਈ, ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਹੋਈਆਂ ਸੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਆ। ਹੁਣ ਜਿਹੜਾ ਘਟਨਾਕ੍ਰਮ ਚੱਲ ਰਿਹਾ ਉਹਦੇ ਵਿੱਚ ਇਹ ਚੱਲ ਰਿਹਾ ਕਿ ਸੁਖਬੀਰ ਬਾਦਲ ਹੁਣੀ ਵਾਰ-ਵਾਰ ਜਿਹੜੀਆਂ ਅਪੀਲਾਂ ਕਰ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਉਹਨਾਂ ਨੂੰ ਜਿਹੜਾ ਸਜ਼ਾ ਜਿਹੜੀ ਲਾਈ ਜਾਏ, ਭਾਵ ਹੈ ਕਿ ਉਹਨਾਂ ਨੇ ਆਪਣੀ ਗਲਤੀ ਜਿਹੜੀ ਸੀਗੀ ਇੱਕ ਕਿਸਮ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪੱਤਰ ਦੇ ਕੇ ਮੰਨ ਲਈ ਸੀ ਕਿ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਵੇ, ਮੈਂ ਹਾਜ਼ਰ ਹੋਣ ਦੇ ਤਿਆਰ ਹੈਗਾ ਆ। ਤੇ ਉਹਦੇ ਚੱਲਦਿਆਂ ਹੋਇਆਂ ਹੁਣ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੈ, ਕਈ ਡਿਸਕਸ਼ਨਾਂ ਹੋਈਆਂ ਨੇ ਇਹਦੇ ਉੱਪਰ, ਕਈ ਜਿਹੜੇ ਵਿਚਾਰ ਵਟਾਂਦਰੇ ਹੋਏ ਆ, ਕਈ ਵੱਖ-ਵੱਖ ਸੰਸਥਾਵਾਂ ਨੂੰ ਵੀ ਜਿਹੜਾ ਉੱਥੇ ਬੁਲਾਇਆ ਗਿਆ ਸੀ ਵਿਚਾਰ ਵਟਾਂਦਰੇ ਲਈ।
ਇਹਦੇ ਚੱਲਦੇ ਹੁਣ ਜਦੋਂ ਸਿੰਘ ਸਾਹਿਬਾਨਾਂ ਦੀ 2 ਦਸੰਬਰ ਨੂੰ ਮੀਟਿੰਗ ਆ ਜਿਹੜੀ, ਉਹਦੇ ਵਿੱਚ ਸੁਖਬੀਰ ਬਾਦਲ ਹੁਣਾਂ ਨੂੰ ਸਜ਼ਾ ਸੁਣਾਏ ਜਾਣ ਦੀ ਜਿਹੜੀ ਸੰਭਾਵਨਾ ਆ, ਇਹਦੇ ਚੱਲਦੇ ਹੋਏ ਜਿਹੜੀ ਵੱਡੀਆਂ ਘਟਨਾਵਾਂ ਵਾਪਰੀਆਂ ਉਹਦੇ ਤੇ ਆਪਣੇ ਸਰੋਤਿਆਂ ਨਾਲ ਚਾਨਣਾ ਪਾਵਾਂਗੇ। ਪਿਛਲੇ 2-3 ਦਿਨਾਂ ਦੇ ਉੱਪਰ ਇੱਕ ਚਰਚੇ ਵੱਡੀ ਪੱਧਰ ਤੇ ਚੱਲਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਹੁਣਾਂ ਦੇ ਖਿਲਾਫ ਸੋਸ਼ਲ ਮੀਡੀਆ ਤੇ ਅਜੀਬ ਤਰ੍ਹਾਂ ਦੀ ਇੱਕ ਜਿਹੜੀ ਆ ਮੁਹਿੰਮ ਚੱਲ ਰਹੀ ਸੀ, ਕਈ ਤਰ੍ਹਾਂ ਦੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ। ਇੱਕ ਹਰਿਆਣੇ ਦਾ ਕਲਾਕਾਰ ਹੈ, ਉਹਦੇ ਵੱਲੋਂ ਗਾਣਾ ਜਿਹੜਾ ਗੀਤ ਜਿਹੜਾ ਕੱਢਿਆ ਗਿਆ ਆ, ਉਹ ਗੀਤ ਦੇ ਉੱਪਰ ਹੀ ਵੱਡੇ ਇਤਰਾਜ਼ ਹੋ ਰਿਹਾ ਕਿ ਜਿਹਦੇ ਵਿੱਚ ਇਸ ਗੀਤ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸੁਖਬੀਰ ਬਾਦਲ ਨੂੰ ਸਿਆਸੀ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ, ਭਾਵ ਹੈ ਕਿ ਜਿਹੜੀ ਵੀ ਸਜ਼ਾ ਮਾਫੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਹੋ ਰਹੀ, ਉਹ 'ਚ ਦੇਰੀ ਹੋ ਰਹੀ ਆ, ਇਹਦੇ ਕਰਕੇ ਉਹਨਾਂ ਨੂੰ ਇੱਕ ਕਿਸਮ ਨਾਲ ਅਕਾਲ ਤਖਤ ਸਾਹਿਬ ਤੇ ਇਹ ਸਵਾਲ ਉਠਾਏ ਗਏ ਕਿ ਜਿਵੇਂ ਦਿੱਲੀ ਜਾਂ ਭਾਜਪਾ ਦੇ ਕਹਿਣ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਦੀ ਮਾਫੀ ਦੇ ਵਿੱਚ ਦੇਰੀ ਕੀਤੀ ਜਾ ਰਹੀ ਆ। ਇਹਦੇ ਜਿਹੜਾ ਨੋਟਿਸ ਜਿਹੜਾ ਆਇਆ ਹੁਣ ਇਸ ਗੀਤ ਦਾ, ਸ੍ਰੀ ਅਕਾਲ ਸਾਹਿਬ ਦਾ ਜਥੇਦਾਰ ਸਾਹਿਬ ਆ, ਉਹਨਾਂ ਨੇ ਸਖਤ ਨੋਟਿਸ ਲਿਆ ਕਿ ਇਹੋ ਜਿਹੇ ਕਲਾਕਾਰਾਂ ਦਾ ਸਿਆਸੀ ਤੌਰ ਤੇ ਜਿਹੜੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਜਿਹੜਾ ਸਹਿਣ ਜਿਹੜਾ ਨਹੀਂ ਕੀਤਾ ਜਾਊਗਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਇਹਦੇ ਚੱਲਦਿਆਂ ਅੱਜ ਜਿਹੜਾ ਸੁਖਬੀਰ ਬਾਦਲ ਵੱਲੋਂ ਟਵੀਟ ਕੀਤਾ ਗਿਆ, ਆਪਣੇ ਇਸ ਗੱਲ ਦੀ ਨਿੰਦਾ ਕੀਤੀ ਗਈ ਹੈ ਕਿ ਕੋਈ ਵੀ ਜਿਹੜਾ ਵਿਅਕਤੀ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇੱਦਾਂ ਦੀ ਟਿੱਪਣੀਆਂ ਕਰਦਾ ਆ, ਉਹ ਬਿਲਕੁਲ ਗਲਤ ਗੱਲ ਹੈਗੀ ਆ, ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈਗੇ ਆ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਵੀ ਇੱਦਾਂ ਦਾ ਹੀ ਬਿਆਨ ਆਇਆ ਤੇ ਦੂਜੇ ਪਾਸੇ ਕਈ ਹੋਰ ਜਿਹੜੇ ਸਿੱਖ ਆਗੂ ਹੈਗੇ ਉਹਨਾਂ ਦਾ ਇੱਦਾਂ ਬਿਆਨ ਆਇਆ। ਲੇਕਿਨ ਇਹਦੇ ਵਿੱਚ ਮੈਂਸ਼ਨ ਕਰਨ ਵਾਲੀ ਕਿਹੜੀ ਗੱਲ ਆ ਪਰਮਿੰਦਰ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ ਕਿ ਪਿਛਲੇ ਸਮੇਂ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ, ਉਹਨਾਂ ਦੇ ਜਥੇਦਾਰ ਸਾਹਿਬਾਨ ਦੇ ਉੱਪਰ ਪ੍ਰਭਾਵ ਪਾਉਣ ਦੀ ਜਿਹੜੀ ਗੱਲਬਾਤ, ਜਿਹੜੇ ਦੋਸ਼ ਅਕਾਲੀ ਦਲ ਤੇ ਲੱਗਦੇ ਰਹੇ ਆ, ਉਹ ਕਿਤੇ ਨਾ ਕਿਤੇ ਹਾਲੇ ਵੀ ਉਹਦੀ ਝਲਕ ਦਿਖਾਈ ਦਿੰਦੀ ਆ, ਕਿਉਂਕਿ ਵੱਡੀ ਪੱਧਰ ਦੇ ਉੱਤੇ ਪਿੱਛੇ ਜੇ ਜਦੋਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਨਹੀਂ ਸੀ ਜਾ ਰਿਹਾ ਜਾਂ ਇੱਦਾਂ ਦੀ ਗੱਲਬਾਤ ਚੱਲ ਰਹੀ ਸੀ ਕਿ ਜਿਹੜੀ shiromani akali dal ਆ ਉਹਦੇ ਵੱਲੋਂ ਇੱਕ ਮੀਟਿੰਗ ਬੁਲਾਈ ਗਈ ਸੀ, ਉਸ ਮੀਟਿੰਗ ਦੇ ਵਿੱਚ ਕਈ ਅਸਤੀਫੇ ਜਿਹੜੇ ਸਾਹਮਣੇ ਆਏ ਸੀ ਇਸ ਕਰਕੇ ਕਿ ਜਿਹੜੇ ਸੁਖਬੀਰ ਬਾਦਲ ਆ ਉਹਨਾਂ ਨੂੰ ਬੁਲਾਇਆ ਕਿਉਂ ਨਹੀਂ ਜਾ ਰਿਹਾ।
ਰੋਸ ਕੀਤਾ ਉਹਨਾਂ ਨੇ ਇਸ ਗੱਲ ਦਾ, ਉਹਨਾਂ ਦੇ ਕਹੇ ਜਾਣ ਤੇ ਬਾਰ-ਬਾਰ ਕਿਉਂ ਨਹੀਂ ਉਹਨਾਂ ਨੂੰ ਬੁਲਾਇਆ ਜਾਂਦਾ।
ਬਿਲਕੁਲ, ਪਰ ਇੱਕ ਗੱਲ ਆਪਾਂ ਕਹਿ ਦਿੰਦੇ ਹਾਂ ਕਿ ਇਹ ਰੋਸ ਕਰਨ ਦਾ ਕੋਈ ਤਰੀਕਾ ਨਹੀਂ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਸਿੱਧੇ ਤੌਰ ਤੇ ਦਬਾਅ ਪਾਇਆ ਜਾਵੇ, ਭਾਵ ਹੈ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਦਾਂ ਦੇ ਅਸਤੀਫੇ ਦੇ ਕੇ ਇਹ ਜਤਾਇਆ ਜਾਵੇ। ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਦੋ ਤਰ੍ਹਾਂ ਦੀ ਜਿਹੜੇ ਆ ਨਾ ਗੇਮ ਖੇਡ ਰਹੇ ਆ, ਆਪਾਂ ਕਹਿ ਸਕਦੇ ਹਾਂ ਕਿ ਦੋ ਤਰ੍ਹਾਂ ਦੇ ਜਿਹੜਾ ਰੋਲ ਨਿਭਾ ਰਿਹਾ।
ਜੀ
ਇੱਕ ਪਾਸੇ ਤੇ ਸ੍ਰੀ ਅਕਾਲ ਤਖਤ ਸਾਹਿਬ ਪਰ ਬੇਨਤੀਆਂ ਕਰ ਰਿਹਾ, ਦੂਜੇ ਪਾਸੇ ਉਹਨਾਂ ਦੇ ਬਹੁਤ ਹੀ ਖਾਸਮ ਖਾਸ ਜਿਹੜੇ ਆਗੂ ਆ ਉਹ ਜਿਹੜੇ ਆ ਅਸਤੀਫੇ ਦੇ ਕੇ ਇਹ ਦਬਾਅ ਪਾਉਣ ਦੀ ਕੀ ਕੋਸ਼ਿਸ਼ ਕੀਤੀ ਜਾ ਰਹੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵੀ ਜੇ ਤੁਸੀਂ ਮਾਫੀ ਨਹੀਂ ਦਿੰਦੇ ਤਾਂ ਸਾਰਾ ਅਕਾਲੀ ਦਲ ਜਿਹੜਾ ਉਹਦੇ ਆਗੂ ਜਿਹੜੇ ਅਸਤੀਫਾ ਦੇ ਦੇਣਗੇ।
ਜੀ ਜੀ
ਜਦੋਂ ਜਿਮਨੀ ਚੋਣਾਂ ਸੀਗੀਆਂ ਤਾਂ ਉਸ ਤੋਂ ਪਹਿਲਾਂ ਵੀ ਕਈ ਆਗੂ ਜਿਹੜੇ ਸੀਨੀਅਰ ਆਗੂ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸ੍ਰੀ ਅਕਾਲ ਤਖਤ ਜਥੇਦਾਰ ਸਾਹਿਬ ਕੋਲ ਗਏ ਸੀਗੇ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਚੋਣਾਂ ਤੋਂ ਪਹਿਲਾਂ ਕਿਸੇ ਦੇ ਰੂਪ 'ਚ ਮਾਫੀ ਦੇ ਦਿੱਤੀ ਜਾਵੇ। ਲੇਕਿਨ ਇਹਦੇ ਵਿੱਚ ਜਿਹੜੀ ਮੇਜਰ ਕੜੀ ਆ ਉਹ ਇਹ ਹੈਗੀ ਆ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਵੱਡੀ ਪੱਧਰ ਦੇ ਅੰਦਰ ਖਾਤੇ ਇਹ ਜਿਹੜਾ ਮੰਨਣਾ ਰਿਹਾ ਆ ਜਾਂ ਉਹਨਾਂ ਨੇ ਆਪਣੇ ਤੌਰ ਤੇ ਇਸ ਗੱਲ ਦੇ ਉੱਪਰ ਜ਼ੋਰ ਦਿੱਤਾ ਸੀਗਾ ਕਿ ਪਹਿਲਾਂ ਸੁਖਬੀਰ ਬਾਦਲ ਹੋਣੀ shiromani akali dal ਤੋਂ ਜਿਹੜਾ ਪ੍ਰਧਾਨਗੀ ਆ ਉਹ ਤੋਂ ਅਸਤੀਫਾ ਦੇਣ, ਤੇ ਉਹ ਤੋਂ ਬਾਅਦ ਜਿਹੜਾ ਉਹਨਾਂ ਦੀ ਮਾਫੀ ਤੇ ਗੱਲਬਾਤ ਹੋ ਸਕਦੀ ਆ।
ਜੀ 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 ਬਿਲਕੁਲ।
ਸੋ ਅਸਤੀਫਾ ਵੀ ਹੋ ਗਿਆ ਹੁਣ, ਤੇ ਹੁਣ ਕੱਲ੍ਹ ਜਿਹੜੀ ਪੇਸ਼ੀ ਹੁੰਦੀ ਆ ਜਦੋਂ, ਉੱਥੇ ਕੀ ਉਹਨਾਂ ਨੂੰ ਮਾਫੀ ਮਿਲਦੀ ਹੈ ਜਾਂ ਉਹਦੇ ਉੱਪਰ ਕਿੱਦਾਂ ਦੀ ਸਜ਼ਾ ਸੁਣਾਈ ਜਾਂਦੀ ਆ ਉਹਨਾਂ ਨੂੰ ਉਸ ਤੋਂ ਬਾਅਦ, ਇਹ ਹੁਣ ਸਮਾਂ ਦੱਸੂਗਾ ਜੀ, ਇਹ 2 ਤਰੀਕ ਨੂੰ ਪਤਾ ਲੱਗੂਗਾ ਜੀ। ਤਾਂ ਇਨਡਾਇਰੈਕਟਲੀ ਮੈਂ ਇਹ ਵੀ ਦੱਸ ਦਿੰਦਾ ਆਪਣੇ ਸਰੋਤਿਆਂ ਨੂੰ ਕਿ ਜਿਹੜੇ ਜਿੰਨੇ ਵੀ ਗੀਤ ਕੱਢੇ ਗਏ ਆ ਸੁਖਬੀਰ ਬਾਦਲ ਸੰਬੰਧੀ, ਇਹ ਕਦੀ ਹੋ ਨਹੀਂ ਸਕਦਾ ਕਿ ਸਿਆਸੀ ਤੌਰ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸ਼ਹਿ ਨਾ ਹੋਵੇ। ਸੋ ਮੁੱਖ ਰੂਪ ਦੇ ਵਿੱਚ shiromani akali dal ਹਾਲੇ ਵੀ ਨਾ ਆਪਾਂ ਕਹਿ ਸਕਦੇ ਸਪਸ਼ਟ ਤੌਰ ਦੇ ਉੱਤੇ ਸਮਰਪਿਤ ਹੋ ਕੇ ਗੱਲ ਨਹੀਂ ਕਰ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਜੀ ਜੀ
ਇੱਕ ਪਾਸੇ ਤਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਉਹੋ ਹੀ ਆਗੂ ਜਿਹੜੇ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੋਸ਼ਲ ਜਿਹੜਾ ਮੀਡੀਆ ਹੈਗਾ ਉਹਨੂੰ ਯੂਜ਼ ਕਰਕੇ ਕਈ ਤਰ੍ਹਾਂ ਦੇ ਸਵਾਲ ਵੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਠਾ ਰਿਹਾ, ਜਿਹੜੇ ਕਿ ਸਹੀ ਗੱਲ ਨਹੀਂ ਹੈਗੀ ਜੀ।
ਜੀ ਵੀਰ ਜੀ, ਇੱਕ ਗੱਲ ਹੋਰ ਮੈਨੂੰ ਲੱਗਦਾ ਆਪਾਂ ਨੂੰ ਇੱਥੇ ਰੱਖਣੀ ਚਾਹੀਦੀ ਦਰਸ਼ਕਾਂ ਦੇ ਸਾਹਮਣੇ ਕਿ ਜਿੱਦਾਂ ਤੁਸੀਂ ਕਿਹਾ ਕਿ ਸਿਆਸੀ ਜਿਹੜੀ ਆ ਉਹ ਸਮਰਥਨ ਤੋਂ ਬਿਨਾਂ ਜਿਹੜੇ ਇੱਦਾਂ ਦੇ ਗੀਤ ਆਉਣੇ ਹਨਾ, ਉਹ ਵਾਕਈ ਇਸ ਗੱਲ ਦੇ ਵਿੱਚ ਮੈਨੂੰ ਲੱਗਦਾ ਕਿ 100% ਜਿਹੜਾ ਯਕੀਨ ਕੀਤਾ ਜਾ ਸਕਦਾ। ਜੀ।
ਇੱਕ ਵੱਡਾ ਸਵਾਲ ਪੈਦਾ, ਹਰਿਆਣਾ ਦਾ ਇੱਕ ਗਾਇਕ ਜਿਹੜਾ ਵਾ ਉਹਦਾ ਕੀ ਸੰਬੰਧ ਹੋ ਸਕਦਾ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਜਾਂ ਸੁਖਬੀਰ ਬਾਦਲ ਨੂੰ ਮਾਫੀ ਨਾ ਮਿਲੇ, ਇਹਦਾ ਉਹਦੇ ਨਾਲ ਕੁਛ ਉਹਦਾ ਕੀ ਇੰਟਰਸਟ ਹੋ ਸਕਦਾ ਇਹਦੇ ਤੇ ਗਾਣਾ ਕੱਢਣ ਦਾ?
ਜੀ ਜੀ ਜੀ।
ਸਿੱਧੇ ਤੌਰ ਤੇ ਸਪਸ਼ਟ ਗੱਲ ਹੈ ਕਿ ਕਿਸੇ ਨਾ ਕਿਸੇ ਸਿਆਸੀ ਆਗੂ ਦੀ ਉਹਨੂੰ ਸ਼ਹਿ ਹੈਗੀ ਆ, ਭਾਵ ਉਹਨੂੰ ਕੋਈ ਸਿਆਸੀ ਸਾਰਾ ਇਸ਼ਾਰਾ ਮਿਲਿਆ ਆ, ਉਹਨੂੰ ਕੋਈ ਬੈਨੀਫਿਟ ਜਿਹੜਾ ਦੇਣ ਦੀ ਗੱਲਬਾਤ ਕੀਤੀ ਗਈ ਤੇ ਤਾਂ ਹੀ ਉਹਨੇ ਇਦਾਂ ਦਾ ਗੀਤ ਕੱਢਿਆ ਆ। ਨਹੀਂ ਤਾਂ ਹਰਿਆਣੇ ਤੋਂ ਕੋਈ ਕਲਾਕਾਰ ਉੱਠ ਕੇ ਇਦਾਂ ਦਾ ਗਾਣਾ ਗਾਏ, ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜੇ ਜਥੇਦਾਰ ਹੈਗੇ ਉਹਨਾਂ ਦੇ ਉੱਪਰ ਸਵਾਲ ਉਠਾਏ। ਸੋ ਕਿਤੇ ਨਾ ਕਿਤੇ ਲੱਗਦਾ ਕਿ ਇਹ ਸਿਆਸੀ ਸਫਾ 'ਚ ਉੱਠੀ ਹੋਈ ਇੱਕ ਕਿਸਮ ਦੇ ਨਾਲ ਚਾਲ ਕੋਈ ਆਪਾਂ ਕਹਿ ਸਕਦੇ ਹਾਂ ਉਹ ਇਦਾਂ ਦੀ ਆ। ਇਹ ਗੱਲ ਸਾਹਮਣੇ ਥੋੜੇ ਦਿਨਾਂ ਤੱਕ ਆ ਸਕਦੀ ਆ, ਲੇਕਿਨ ਹੈ ਮੰਦਭਾਗੀ ਹੈ।